ਸਰਦੂ ਸਪੈਸ਼ਲ ਲਾਕਾ ਬੰਦੀ ਕੀਤੀ ਗਈ ਤੇ ਬੜੀ ਜਾਣਕਾਰੀ ਦੇਣਾ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਚਲੰਦਰ ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਇੱਕ ਸਪੈਸ਼ਲ 3 ਡੇਜ਼ ਦਾ ਆਪਰੇਸ਼ਨ ਲਾਂਚ ਕੀਤਾ ਗਿਆ ਸੀ ਇੱਕ ਸੇਫ ਰੋਡ এনवायरमेंट ਕ੍ਰੀਏਟ ਕਰਨ ਦੇ ਲਈ ਤੇ ਟ੍ਰੈਫਿਕ ਵੋਲੂਸ਼ਨਸ ਨੂੰ ਐਡਰੈਸ ਕਰਨ ਦੇ ਲਈ ਜਿਹਦੇ ਵਿੱਚ ਕੀ ਸੀਪੀ ਚਲੰਦਰ ਨੇ ਇੱਕ ਅੱਛੀ ਕਾਮਯਾਬੀ ਹਾਸਲ ਕੀਤੀ ਇਹਦੇ ਵਿੱਚ ਡਿਵੀਜ਼ਨ ਨੰਬਰ 3 ਡਿਵੀਜ਼ਨ ਨੰਬਰ 8 ਦੇ ਐਸ ਐਚ ਓ ਐਸ ਸੀ ਪੀ ਟ੍ਰੈਫਿਕ ਸਰਪੰਨ ਸਬ ਡਿਵੀਜ਼ਨਲ ਐਸ ਸੀ ਪੀ ਤੇ ਐਫਐਮਟੀ ਤੇ ਈਆਰਐਸ ਦੀ ਟੀਮਸ ਨੇ ਸਹਿਯੋਗ ਦਿੱਤਾ ਜਿਦੇ ਵਿੱਚ ਕੀ ਅਸੀਂ ਟੋਟਲ ਅਰਾਊਂਡ 460 ਵਹੀਕਲ ਐਸਐਸਸੀ ਜਿਨਾਂ ਨੂੰ ਚੈੱਕ ਕੀਤਾ ਤੇ 87 ਚਲਾਨ ਅਸੀਂ ਇਸ਼ੂ ਕੀਤੇ ਤੇ 8 ਵਹੀਕਲਸ ਇੰਪਾਉਂਡ ਕੀਤੇ ਹਨ ਇਸ ਦੇ ਵਿੱਚ ਜੇ ਅਸੀਂ ਵਾਇਲੇਸ਼ਨਸ ਨੂੰ ਐਡਰੈਸ ਕਰੀਏ ਤਾਂ ਟੋਟਲ ਟ੍ਰਿਪਲ ਰਾਈਡਿੰਗ ਦੇ ਮੋਟਰਸਾਈਕਲ ਦੇ ਉੱਤੇ 18 ਚਲਾਨ ਇਸ਼ੂ ਕੀਤੇ ਰਾਈਡਿੰਗ ਵਿਦਆਉਟ ਹੈਲਮੇਟਸ ਦੇ 14 ਚਲਾਨ ਕੀਤੇ ਹਨ ਵਹੀਕਲਸ ਵਿਦਆਉਟ ਨੰਬਰ ਪਲੇਟ ਦੇ ਜਿਹੜੇ ਐਸਐਸਸੀ 13 ਚਲਾਨ ਕੀਤੇ ਹਨ ਇਲੀਗਲ ਬਲੈਕ ਫਿਲਮ ਜਿਨ੍ਹਾਂ ਨੇ ਆਪਣੇ ਵਹੀਕਲਸ ਤੇ ਲਗਾਈ ਸੀ ਉਹਨਾਂ ਦੇ ਅਸੀਂ 19 ਚਲਾਨ ਕੀਤੇ ਆ ਮੋਡੀਫਾਈਡ ਬੁਲੇਟ ਜਿਹੜੇ ਮੋਟਰਸਾਈਕਲਸ ਤੇ ਉਹਨਾਂ ਤੇ ਅਸੀਂ 9 ਚਲਾਨ ਕੀਤੇ ਸੀ ਤੇ ਡਰਾਈਵਿੰਗ ਵਿਦਆਊਟ ਲਾਇਸੈਂਸ ਜਿਹੜੇ ਸੀਗੇ ਉਹਨਾਂ ਤੇ 7 ਚਲਾਨ ਅਸੀਂ ਇਸ਼ੂ ਕੀਤੇ ਆ ਅਸੀਂ ਵਚਨ ਬੰਦਾ ਇੱਕ ਸੇਫ এনਵਾਇਰਨਮੈਂਟ ਕ੍ਰੀਏਟ ਕਰਨ ਦੇ ਲਈ ਇੱਕ ਟ੍ਰੈਫਿਕ ਸੇਫ ਜਲੰਧਰ ਬਣਾਉਣ ਦੇ ਲਈ ਤੇ ਅਸੀਂ ਹੋਪ ਕਰਦੇ ਹਾਂ ਕਿ ਜਿਹੜੇ ਸਿਟੀਜ਼ਨ ਹੈ ਰੈਜ਼ੀਡੈਂਟਸ ਹੈ ਜਲੰਧਰ ਦੇ ਤੇ ਜਿਹੜੇ ਵੀ ਜਲੰਧਰ ਵਿਜ਼ਿਟ ਕਰ ਰਹੇ ਆ ਉਹ ਇਹਨਾਂ ਸੇਫਟੀ ਰੂਲਸ ਨੂੰ ਪ੍ਰੀਕਾਸ਼ਨਸ ਨੂੰ ਅੱਛੀ ਤਰ੍ਹਾਂ ਫੋਲੋ ਕਰਨਗੇ ਤਾਂ ਕਿ ਐਸੀ ਕੋਈ ਟ੍ਰੈਫਿਕ ਵਾਇਲੇਸ਼ਨਸ ਨਾ ਹੋਣ ਤੇ ਇੱਕ ਸੇਫ ਇਨਵਾਇਰਨਮੈਂਟ ਅਸੀਂ ਕ੍ਰੀਏਟ ਕਰ ਸਕੀਏ ਥੈਂਕ ਯੂ